ਹੂੰ
ਜਿਵੇਂ ਆਪਣਾ ਬੱਕਰੇ ਦਾ ਆਚਾਰ, ਮੱਛੀ ਦਾ ਆਚਾਰ, ਮੁਰਗੇ ਦਾ ਆਚਾਰ ਤੇ ਹਾਂਡੀ ਚਿਕਨ।
ਹੂੰ
ਤੁਹਾਨੂੰ ਸੂਪ ਪੈਕ ਕਰਕੇ ਵੀ ਭੇਜਾਂਗੇ।
ਲੈ ਵੀ ਮਿੱਤਰੋ, ਜਿਹੜੀ ਚੀਜ਼ ਦੀ ਤੁਹਾਨੂੰ ਉਡੀਕ ਸੀਗੀ ਤੁਹਾਡੇ ਲਈ ਫੇਰ ਲੈ ਕੇ ਆ ਗਏ ਆਪਾਂ। ਲਗਭਗ ਚੌਥਾ ਸਾਲ ਲੱਗ ਗਿਆ ਜੀ, ਤੀਜਾ ਸਾਲ ਲੱਗ ਗਿਆ।
ਤੀਜਾ ਬਾਈ ਜੀ,
ਸਵਾਦ ਪੂਰਾ ਹੁੰਦਾਗਾ, ਐਨਰਜੀ ਪੂਰੀ ਹੁੰਦੀ ਹੈਗੀ, ਤਾਕਤ ਪੂਰੀ ਹੁੰਦੀ ਹੈਗੀ। ਸਵਾਦ ਤਾਂ ਮੈਂ ਕਹਿਣਾ ਬਈ ਵੀਰ ਆਪ ਹੀ ਦੱਸਣਗੇ ਵੀ ਜਿਹਨੇ ਜਿਹਨੇ ਨੇ ਖਾਧਾ ਹੈਗਾ।
ਬਹੁਤ ਕਮਾਲ ਦੀ ਚੀਜ਼ ਹੁੰਦੀ ਆ ਬਾਈ, ਬਹੁਤ ਜ਼ਿਆਦਾ ਵਧੀਆ ਟੇਸਟ ਹੁੰਦਾ।
ਹਾਂ, ਤੇ ਦੋ ਹਜ਼ਾਰ ਪੱਚੀ ਆਪਾਂ ਗੱਲ ਨਹੀਂ ਕਰਦੇ ਕੱਚੀ।
ਬਿਲਕੁਲ ਜੀ, ਆਪਾਂ ਟੇਸਟ ਦਿਖਾ ਰਹੇ ਹਾਂ ਤੇ ਲਾਂਚਿੰਗ ਦਿਖਾ ਰਹੇ ਹਾਂ ਦੋ ਹਜ਼ਾਰ ਪੱਚੀ ਦੇ ਨਵੇਂ ਸੀਜ਼ਨ ਦੀ।
ਹਾਂਜੀ, ਹਾਂ ਹਾਂ, ਪੱਚੀ ਦੀ। ਹੂੰ
ਸਾਡੇ ਕਸਟਮਰ ਵਾਸਤੇ ਕਿਹੜੀ ਆਈਟਮ ਨਵੀਂ ਲੈ ਕੇ ਆਏ ਆ ਤੇ ਕਿਹੜਾ ਸਵਾਦ ਨਵਾਂ ਲੈ ਕੇ ਆਏ ਆ ਤੇ ਕਿਹੜਾ ਮਤਲਬ ਕਿ ਵੀ ਸਹੂਲਤਾਂ ਨਵੀਆਂ ਲੈ ਕੇ ਆਏ ਆ।
ਹਾਂ ਹੂੰ
ਠੀਕ ਹੈ ਜੀ,
ਹਾਂ, ਲੈ ਵੀ ਚੱਕ ਦੇ ਜਗਦੀਪ ਪਰਦਾ ਦੇਖਿਆ ਜਾਊਗਾ। ਲੈ ਵੀ ਮਿੱਤਰੋ, ਬੱਕ ਮਟਨ, ਬੱਕਰੇ ਦਾ ਆਚਾਰ, ਮੁਰਗੇ ਦਾ ਆਚਾਰ, ਮੱਛੀ ਦਾ ਆਚਾਰ ਤੇ ਬਈ ਸਪੈਸ਼ਲ ਤੁਹਾਡੇ ਵਾਸਤੇ ਹੁਣ ਮਿਲੂਗਾ ਜੀ ਮਟਨ ਦਾ ਸੂਪ।
ਇਹ ਹੈਗਾ ਜੀ ਰੰਧਾਵਾ ਮਟਨ। ਬਿਲਕੁਲ ਬਾਈ ਜੀ,
ਕਿਉਂਕਿ ਬਈ ਬਹੁਤ ਸ਼ਹਿਰਾਂ ਦੇ ਵਿੱਚ ਨਾ ਬਈ ਸੂਪ ਜਿਹੜਾ ਮਿਲਦਾ ਨਹੀਂ ਹੈਗਾ।
ਹਾਂ
ਜਗਦੀਪ ਬਾਈ ਕਹਿੰਦਾ ਵੀ ਬਾਈ ਐਤਕੀ ਆਪਾਂ ਘੜੇ ਤੋਂ ਕੋਲਾ ਚੱਕ ਹੀ ਦੇਵਾਂਗੇ।
ਬਿਲਕੁਲ ਬਾਈ ਜੀ, ਘੜੇ ਦੇ ਵਿੱਚ ਹੀ ਬਣਾਉਣਾ ਸੂਪ, ਮਿੱਟੀ ਦੇ ਭਾਂਡੇ ਦੇ ਵਿੱਚ ਸੂਪ ਬਣੂ ਬੱਕਰੇ ਦਾ, ਇੰਨਾ ਕੁ ਟੇਸਟੀ ਬਣੂ ਬਾਈ, ਜਿਵੇਂ ਆਪਣਾ ਬੱਕਰੇ ਦਾ ਆਚਾਰ, ਮੱਛੀ ਦਾ ਆਚਾਰ, ਮੁਰਗੇ ਦਾ ਆਚਾਰ ਤੇ ਹਾਂਡੀ ਚਿਕਨ।
ਹੂੰ ਹੂੰ ਹਾਂ ਹੂੰ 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 ਹਾਂਡੀ ਚਿਕਨ ਹੈ।
ਹਾਂਡੀ ਚਿਕਨ ਤਾਂ ਹਾਂਡੀ ਦਾ ਹੀ ਹੋਊਗਾ ਤੇ ਤੁਹਾਨੂੰ ਸੂਪ ਪੈਕ ਕਰਕੇ ਵੀ ਭੇਜਾਂਗੇ।
ਠੀਕ ਆ,
ਇਹ ਨਹੀਂ ਹੈਗਾ ਵੀ ਸੂਪ ਕੱਲਾ ਲੌਂਗੋਵਾਲ 'ਚ, ਕਿਉਂਕਿ ਡਿਲੀਵਰੀ ਦੀ ਬਹੁਤ ਸਮੱਸਿਆ ਆਉਂਦੀ ਆ।
ਠੀਕ ਆ ਜੀ। ਹੂੰ ਹੂੰ
ਠੀਕ ਹੈ, ਇਸ ਕਰਕੇ ਜਿਹੜੀ ਸੂਪ ਪੈਕਿੰਗ ਆ ਉਹ ਬਕਾਇਦਾ ਸੀਲਬੰਦ ਪ੍ਰੋਡਕਟ ਕਰਕੇ ਭੇਜਾਂਗੇ ਤੁਹਾਨੂੰ।
ਹਾਂ ਜੀ। ਹੁਣ ਬਈ ਤੁਸੀਂ ਘਰੇ ਬੈਠੇ ਬੈਠੇ ਇਹਨਾਂ ਦੇ ਵਿੱਚੋਂ ਬੱਕਰੇ ਦਾ ਆਚਾਰ, ਮੁਰਗੇ ਦਾ ਆਚਾਰ, ਮੱਛੀ ਦਾ ਆਚਾਰ, ਹਾਂਡੀ ਚਿਕਨ ਤੇ ਦੇਸੀ ਮੁਰਗੇ ਦਾ ਆਚਾਰ ਤੇ ਨਾਲ ਦੀ ਨਾਲ ਸੂਪ, ਕੁਛ ਵੀ ਬਾਈ ਤੁਸੀਂ ਘਰੇ ਬੈਠੇ ਬੈਠੇ ਮੰਗਵਾ ਲਓ।
ਹਾਂਜੀ ਹਾਂਜੀ, ਅਚਾਰ। ਹਾਂਜੀ,
ਕੁਆਲਿਟੀ ਇੱਕ ਨੰਬਰ ਹੋਊਗੀ। ਰੇਟ ਕਿੰਨਾ ਰਹੂਗਾ ਜਗਦੀਪ, ਇੱਕ ਵਾਰ ਦੱਸ ਦੇ।
ਰੇਟ ਬਾਈ ਜੀ ਨਾਰਮਲ ਹੈਗਾ, ਜੈਨੂਨ, ਪਹਿਲਾਂ ਤੋਂ ਜੈਨੂਨ ਰੇਟ ਹੈਗਾ।
ਹੂੰ
ਠੀਕ ਹੈ ਜੀ, ਤੇ ਬੱਕਰੇ ਦਾ ਅਚਾਰ ਆਪਣਾ ਨੌ ਸੌ ਰੁਪਏ ਕਿਲੋ ਆ, ਹਾਂਡੀ ਚਿਕਨ ਆਪਣਾ ਸਾਢੇ ਸੱਤ ਸੌ ਰੁਪਏ ਕਿਲੋ ਆ, ਮੱਛੀ ਦਾ ਅਚਾਰ ਆਪਣਾ ਨੌ ਸੌ ਰੁਪਏ ਕਿਲੋ ਆ ਤੇ ਦੇਸੀ ਮੁਰਗੇ ਦਾ ਬਾਈ ਜੀ ਆਪਣਾ ਅੱਠ ਸੌ ਰੁਪਏ ਕਿਲੋ ਆ।
ਹਾਂਜੀ, ਨੌ ਸੌ ਰੁਪਏ ਕਿਲੋ ਆ, ਅੱਠ ਸੌ ਰੁਪਏ ਕਿਲੋ ਹੈ ਜੀ।
ਠੀਕ ਹੈ ਜੀ, ਅਗਰ ਆਪਣਾ ਤੁਸੀਂ ਇਹ ਅਚਾਰ ਮੰਗਾ ਲਿਓ ਪਹਿਲਾਂ ਤੋਂ ਹੀ, ਤਿੰਨ ਸਾਲ ਤੋਂ ਇਹ ਨਹੀਂ ਹੈਗਾ ਬਾਈ ਜੀ ਆਪਣੀ ਇੱਕ ਡੇਲੀ ਦੀ ਇੱਕ ਕੁਆਂਟਲ ਦੀ ਸੇਲ ਹੈ ਤਰਸੇਮ ਬਾਈ।
ਹਾਂ ਹੂੰ ਠੀਕ ਹੈ ਜੀ। ਹੂੰ
ਇਹ ਨਹੀਂ ਹੈਗਾ ਵੀ ਆਪਣੀ ਇੰਨੀ ਸੇਲ ਹੈ ਯਾਰ ਆਪਾਂ ਗਰੰਟੀ ਬੰਦ ਕਰ ਦੋ, ਆਪਾਂ ਨੂੰ ਕੀ ਲੋੜ ਹੈ।
ਹੂੰ ਸਹੀ ਗੱਲ ਹੈ।
ਠੀਕ ਹੈ ਜੀ, ਆਪਣੀ ਉਸੇ ਤਰ੍ਹਾਂ ਹੀ ਗਰੰਟੀ ਹੈ।
ਹੂੰ
ਤੁਸੀਂ ਅਚਾਰ ਸਾਡਾ ਲੈ ਗਏ, ਤੁਹਾਡੇ ਤੁਹਾਨੂੰ ਵਧੀਆ ਨਹੀਂ ਲੱਗਿਆ, ਤੁਹਾਡੇ ਘਰ ਦੇ ਵਿੱਚ ਪਹੁੰਚ ਕੇ ਉਹ ਖਰਾਬ ਹੋ ਗਿਆ, ਉੱਲੀ ਲੱਗ ਗਈ, ਖੱਟਾ ਹੋ ਗਿਆ, ਟੇਸਟ ਨਹੀਂ ਲੱਗਿਆ, ਕੁਛ ਵੀ ਪ੍ਰੋਬਲਮ ਹੈ ਸਾਨੂੰ ਵਾਪਸ ਕਰੋ।
ਹਾਂਜੀ, ਠੀਕ ਆ। ਹੂੰ ਠੀਕ ਹੈ ਜੀ। ਕਿੰਨਾ ਟਾਈਮ ਜੀ?
ਫਰਿੱਜ ਦੇ ਵਿੱਚ ਇੱਕ ਮਹੀਨੇ ਦੀ ਆਪਣੀ ਜ਼ਿੰਮੇਵਾਰੀ ਹੈ ਬਾਈ ਜੀ।
ਪਰ ਬਾਈ ਮੈਨੂੰ ਲੱਗਦਾ ਵੀ ਜੇ ਆਪਾਂ ਇੱਕ ਵਾਰ ਕਿਲੋ ਚਾਰ ਖਰੀਦ ਲਿਆ, ਮਹੀਨਾ ਕੱਢਦਾ ਨਹੀਂ ਹੈਗਾ ਇਹ, ਹਫਤਾ ਵੀ ਨਹੀਂ ਕੱਢਦਾ ਇਹ।
ਹਾਂਜੀ ਬਿਲਕੁਲ ਬਾਈ ਜੀ, ਇੱਕ ਹਫ਼ਤਾ ਵੀ ਨਹੀਂ ਕੱਢਦਾ ਤਰਸੇਮ ਬਾਈ।
ਖਾ ਜਾਓਗੇ ਬਾਈ, ਖਰਾਬ ਨਹੀਂ ਹੋਣਾ ਹੈਗਾ।
ਦੂਸਰੀ ਗੱਲ ਇਹ ਵੀ ਹੈ ਤਰਸੇਮ ਬਾਈ, ਟੇਸਟ ਦੇ ਨਾਲ ਨਾਲ ਨਾ ਆਪਾਂ ਕਸਟਮਰਾਂ ਦੇ ਲਈ ਐਤਕੀ ਸੈਟੀਸਫਾਈ ਇੱਕ ਲੈਬ ਟੈਸਟ ਦੇ ਉੱਤੋਂ ਇਹਦਾ ਸਾਰਾ ਕਲੀਅਰ ਕਰਵਾ ਲਿਆ।
ਹਾਂ ਹੂੰ ਹੂੰ ਠੀਕ ਹੈ ਜੀ।
ਠੀਕ ਹੈ ਜੀ, ਕਿਉਂਕਿ ਹਰ ਇੱਕ ਨੂੰ ਫੂਡ ਪ੍ਰੋਡਕਟ ਦਾ ਇਹ ਹੁੰਦਾ ਯਾਰ ਵੀ ਪਤਾ ਨਹੀਂ ਕੀ ਕੀ ਹੈ ਹਨਾ, ਕਿੰਨਾ ਪ੍ਰੋਟੀਨ ਹੈ, ਕਿੰਨੀ ਐਨਰਜੀ ਹੈ, ਕਿੰਨੀ ਫੈਟ ਹੈ, ਉਹ ਆਪਾਂ ਕਲੀਅਰ ਕਰਤਾ ਬਾਈ ਜੀ।
ਹੂੰ ਹੂੰ ਕੀ ਕੀ ਹੈ ਜੀ? ਹੂੰ ਹੂੰ
ਤੁਹਾਨੂੰ ਸਟਿੱਕਰ ਦੇ ਉੱਪਰ ਲੱਗਿਆ ਮਿਲੂ ਇੰਨੇ percent protein, energy, fat, totally lab test guarantee ਹੈ ਆਪਣੀ।
ਹੂੰ ਠੀਕ ਹੈ ਜੀ। ਹੂੰ ਲੈ ਵੀ ਮਿੱਤਰੋ, ਆ ਜਾਓ ਜੇ ਕਿਸੇ ਵੀ ਮੇਰੇ ਵੀਰ ਨੇ ਬਈ ਬੱਕਰੇ ਦਾ, ਮੁਰਗੇ ਦਾ, ਮੱਛੀ ਦਾ ਅਚਾਰ ਤੇ ਹੋਰ ਵੀ ਜਿਹੜੇ ਵੀ ਪ੍ਰੋਡਕਟ ਹੈਗੇ ਨੇ ਖਾਣੇ ਨੇ, ਤਾਂ ਤੁਸੀਂ ਘਰੇ ਬੈਠੇ ਬੈਠੇ ਮੰਗਵਾ ਲਓ।
ਹਾਂਜੀ ਹਾਂ।
ਆਈਏ ਕਿੱਥੇ ਜੇ ਕਿਸੇ ਨੇ ਆਉਣਾ ਹੋਵੇ ਜੀ?
ਜੇ ਮੇਨ ਜਗ੍ਹਾ ਤੇ ਆਉਣਾ ਜਿੱਥੇ ਬਣਦਾ ਬਾਈ ਜੀ, ਉੱਥੇ ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ ਹੈ, Mandera road, near government boys school.
ਹਾਂਜੀ। ਹੂੰ
ਠੀਕ ਹੈ ਜੀ।
ਠੀਕ ਹੈ ਜੀ।
ਵੈਸੇ ਸਾਡੀ ਪੰਜਾਬ ਤੇ ਹਰਿਆਣਾ, ਆਲ ਪੰਜਾਬ ਸਾਰੇ ਕਿਤੇ ਡਿਲੀਵਰੀ ਸਾਡੇ ਮੁੰਡੇ ਤੁਹਾਡੇ ਬੱਸ ਸਟੈਂਡ ਤੱਕ ਪਹੁੰਚਾਉਣਗੇ।
ਹੂੰ ਹੂੰ ਠੀਕ ਹੈ। ਲੈ ਵੀ ਮਿੱਤਰੋ, ਚੱਕ ਲਓ ਫੋਨ, ਸਕਰੀਨ ਦੇ ਉੱਪਰ ਨੰਬਰ ਹੈਗਾ, ਮੰਗਵਾ ਲਓ ਅਚਾਰ ਅਚਾਰ ਅਚਾਰ।